ਟਰੱਕ ਦੀ ਚਪੇਟ 'ਚ ਆਉਣ ਕਰਕੇ ਇੱਕ ਵਿਅਕਤੀ ਦੀ ਹੋਈ ਮੌਤ, ਸਵੇਰੇ ਤੜਕਸਾਰ ਹੋਇਆ ਹਾਦਸਾ, ਪਰਿਵਾਰ ਵੱਲੋਂ ਇਨਸਾਫ ਦੀ ਲਗਾਈ ਜਾ ਰਹੀ ਹੈ ਗੁਹਾਰ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਵਿੱਚ ਅੱਜ ਇੱਕ ਟਰੱਕ ਦੀ ਚਪੇਟ 'ਚ ਆਉਣ ਕਰਕੇ ਇੱਕ 47 ਸਾਲ ਦੇ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉੱਥੇ ਮੌਕੇ ਤੇ ਪਹੁੰਚ ਕੇ ਪ੍ਰਸ਼ਾਸਨ ਖਿਲਾਫ ਤੇ truckdriver ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਇਨਸਾਫ ਮੰਗਣ ਦੀ ਗੁਹਾਰ ਲਗਾਈ ਗਈ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੱਲੋਂ ਮੌਕੇ ਤੇ ਪਹੁੰਚ ਕੇ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ, ਪਰ ਡਰਾਈਵਰ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਰਿਹਾ। ਉੱਥੇ ਹੀ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ truckdriver ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਹੋਇਆ ਜੀ ਆਪਾਂ?
ਮੈਨੂੰ ਨਹੀਂ ਕੁਛ ਵੀ ਪਤਾ। ਮੇਰਾ ਨਾਮ ਪ੍ਰਿਆ।
ਕੌਣ ਲੱਗਦੇ ਸੀ ਤੁਹਾਡੇ?
ਮੇਰੇ ਪਾਪਾ।
ਅੱਛਾ ਜੀ, ਤੇ ਕਿੱਦਾਂ ਆਇਆ, ਕੋਈ ਕਾਰਨ ਦਾ ਪਤਾ ਲੱਗਾ ਜੀ?
ਨਹੀਂ, ਸਵੇਰੇ ਸਵੇਰੇ ਇੱਧਰ ਆਏ ਦੁੱਧ ਲੈਣ, ਪਤਾ ਨਹੀਂ ਟਰੱਕ ਨੇ ਸਾਈਡ ਮਾਰ ਦਿੱਤੀ।
ਕੀ ਹੁਣ ਕਿੰਨੀ ਉਮਰ ਸੀ ਉਹਨਾਂ ਦੀ?
ਹੈਗੀ ਸੀ 50 ਕੁ ਸਾਲ, 50-55 ਸਾਲ ਸੀ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਦੁੱਧ ਲੈਣ ਆਏ ਸੀ ਸਰ?
ਹਾਂਜੀ।
ਇਹ ਮੇਰੇ ਚਾਚਾ ਜੀ ਹੈ ਜੀ।
ਕੀ ਕਾਰਨ ਹੋਇਆ?
ਇਹ ਰੋਜ਼ਾਨਾ ਦੀ ਤਰ੍ਹਾਂ ਅੱਜ ਦੇ ਦਿਨ ਵੀ ਰੋਜ਼ ਦੁੱਧ ਲੈਣ ਗਏ ਸੀਗੇ। ਦੁੱਧ ਲੈਣ ਜਾਣ ਤੋਂ ਬਾਅਦ ਆਹ ਟਰੱਕ ਖੜਾ ਹੈ। ਇਹ ਟਰੱਕ ਵਾਲੇ ਨੇ ਬਿਨਾਂ ਪਿੱਛੇ ਵੇਖੇ ਬਾਰੀ ਖੋਲੀ, ਜਿਹਦੇ ਨਾਲ ਬਾਰੀ ਸਿੱਧਾ ਉਹਦੇ ਮੂੰਹ ਤੇ ਵੱਜੀ ਹੈ ਚਾਚਾ ਜੀ ਦੇ। ਉਸ ਤੋਂ ਬਾਅਦ ਆਂਟੀ ਇੱਧਰ ਨੂੰ ਡੇਗੀ, ਚਾਚਾ ਜੀ ਇੱਧਰ ਨੂੰ ਡੇਗੇ ਤੇ ਪਿੱਛੋਂ ਅੰਨ੍ਹੇਵਾਹ ਸਪੀਡਾਂ 'ਤੇ ਟਰੱਕ ਆਉਣ ਡਿਆ, ਸਪੀਡਾਂ ਦੇ ਅੰਨੇ ਘੁੱਕੇ ਹੋਏ, ਕੁੱਖ ਨਹੀਂ ਵੇਖਿਆ ਥੱਲੇ ਕੌਣ ਹੈ ਕੌਣ ਨਹੀਂ, ਸਿੱਧਾ ਚੜਾ ਕੇ ਤੇ ਕੰਮ ਕਰ ਗਏ ਜੀ ਪੂਰਾ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਾਨੂੰ ਇੱਥੇ ਇਨਸਾਫ ਦਿੱਤਾ ਜਾਵੇ, ਜੋ ਬਣਦਾ ਸਾਨੂੰ ਇੱਥੇ ਇਨਸਾਫ ਮਿਲਣਾ ਚਾਹੀਦਾ ਜੀ।
ਲੱਗਦਾ ਨਹੀਂ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਇੱਕ ਕਾਨੂੰਨ ਕੱਢਿਆ ਸੀ ਡਰਾਈਵਰਾਂ ਦੇ ਖਿਲਾਫ, ਉਹ ਸਹੀ ਸੀ?
ਸਹੀ ਤਾਂ ਸੀ, ਪਰ ਕੀ ਕਹਿ ਸਕਦੇ ਹੁਣ ਆਪਾਂ ਜੀ, ਕੁੱਖ ਨਹੀਂ। ਸਾਨੂੰ ਬਾਅਦ ਇੱਥੇ ਇਨਸਾਫ ਚਾਹੀਦਾ। ਸਾਨੂੰ ਇਹਨਾਂ ਪ੍ਰਧਾਨ ਮੰਤਰੀਆਂ ਮੰਤਰੀਆਂ ਤੋਂ ਕੁੱਖ ਨਹੀਂ ਲੈਣਾ ਚਾਹੀਦਾ, ਸਾਨੂੰ ਇੱਥੇ ਸਾਡਾ ਇਨਸਾਫ ਮਿਲੇ ਟਾਈਮ ਦੇ ਟਾਈਮ।
ਟਰੱਕ ਵਾਲੇ ਨੇ ਐਕਸੀਡੈਂਟ ਕੀਤਾ ਜੀ। ਸਰ, ਦੱਸ ਦਿਓ ਥੋੜਾ ਜਿਹਾ ਕੀ ਮਾਮਲਾ ਜੀ?
ਇੱਕ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ।
ਜੀ।
ਇਹ ਦੋ ਟਰੱਕ ਗਏ ਸੀ, ਇੱਕ ਟਰੱਕ ਨੇ ਬਾਰੀ ਖੋਲੀ ਤੇ ਅਣਗਹਿਲੀ ਨਾਲ, ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਉਹ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕ ਸੀਗਾ ਉਹਨਾਂ ਤੇ, ਬਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀਗੇ, ਉਹਨਾਂ ਤੇ ਚੜ੍ਹਾ ਦਿੱਤਾ।
ਸਰ, ਕਿੰਨੀ ਉਮਰ ਸੀ ਉਹਦੀ?
47 ਸਾਲ।
truckdriver ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਹਿਰਾਸਤ 'ਚ ਹੈ ਜਾਂ ਕਿੱਦਾਂ?
ਹਾਲੇ ਕਰ ਰਹੇ ਹਾਂ ਜੀ, ਬਾਕੀ ਪਹਿਲਾਂ ਡੈੱਡ ਬੋਡੀ ਚੁੱਕ ਲਈ ਹੈ, ਬਾਕੀ ਕਾਰਵਾਈ ਕਰ ਰਹੇ ਹਾਂ।
ਨਹੀਂ, ਉਹ ਮੌਕੇ ਤੇ ਭੱਜ ਗਿਆ ਸਰ ਡਰਾਈਵਰ?
ਹਾਂਜੀ, ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ। ਅਸੀਂ ਮੌਕੇ ਤੇ ਥੋੜੀ ਇਹ ਕਰ ਲਈਏ, ਤਫਤੀਸ਼ ਕਰ
ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕਾਰਵਾਈ ਪਰਚਾ ਦਰਜ ਕਰਾਂਗੇ ਜੀ।